ਮੇਲੇ ਉਹਨਾਂ ਦੇ ਹੀ ਲੱਗਦੇ ਆ ਜਿਹੜੇ ਦੁਨੀਆ ਦੇ ਅੰਦਰ ਆਪਣੀ ਛਾਪ ਛੱਡ ਕੇ ਜਾਂਦੇ ਆ। ਮੋਹਨ ਸਿੰਘ ਵੀ ਇੱਕ ਉਹਨਾਂ ਚੋਂ ਸ਼ਖਸੀਅਤ ਸੀਗੇ ਜਿਹੜੇ ਆਪਣੀ ਛਾਪ ਛੱਡ ਕੇ ਗਏ ਆ। ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਜਿੱਥੇ ਅਸੀਂ ਸ਼ਰਧਾ ਸੁਮਨ ਵੀ ਭੇਟ ਕਰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੇ ਪੰਜਾਬ ਨੂੰ ਔਰ ਸਾਡੇ ਪੰਜਾਬੀਅਤ ਨੂੰ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੇ। ਦੇਖੋ, ਇਹ ਇਹ ਤਾਂ ਕਿਸੇ ਨੂੰ ਕਹਿਣ ਦੀ ਵੀ ਲੋੜ ਨਹੀਂ, ਇਹਨਾਂ ਦੀ ਆਪਣੀ ਜਿਹੜੀ ਸੋਚ ਆ, ਉਹ ਸਾਡੀ ਵੀ ਇਹੀ ਸੋਚ ਆ ਕਿ ਜਿੱਥੇ ਇਹਨਾਂ ਦਾ ਪਹਿਲਾਂ ਲੱਗਿਆ ਹੋਇਆ ਸੀਗਾ ਉੱਥੇ ਹੀ ਦੁਬਾਰਾ ਲਾਈਏ, ਤਾਂ ਕਿ ਲੋਕਾਂ ਨੂੰ ਆਉਂਦੇ ਜਾਂਦਿਆਂ ਨੂੰ ਪਤਾ ਲੱਗੇ ਵੀ ਕਿਸੇ ਨੇ ਆਪਣਾ ਪੰਜਾਬੀ ਮਾਂ ਬੋਲੀ ਦੇ ਅੰਦਰ ਵੀ ਆਪਣਾ ਛਾਪ ਛੱਡੀ ਆ।
ਤੇ ਅਗਲੀ ਵਾਰੀ ਤੋਂ ਇਹ ਮੇਲਾ ਇਸੇ ਤਰ੍ਹਾਂ ਖੂਬਸੂਰਤੀ ਨਾਲ ਮਨਾਇਆ ਜਾਊਗਾ। ਮੈਂ ਪ੍ਰੋਫੈਸਰ ਮੋਹਨ ਸਿੰਘ ਦੇ ਇਸ ਮੇਲੇ ਨਾਲ ਜੁੜੇ ਸਾਰੇ ਦੋਸਤਾਂ ਦਾ ਸਵਾਗਤ ਕਰਦਾ ਜਿਹੜੇ ਇੱਥੇ ਆਏ ਆ ਔਰ ਉਹਨਾਂ ਦਾ ਧੰਨਵਾਦ ਕਰਦਾ।
ਸੋ ਸਾਰਿਆਂ ਨੂੰ ਕੋਨੇ-ਕੋਨੇ 'ਚ ਜਿੱਥੇ ਵੀ ਪੰਜਾਬੀ ਭਰਾ ਬੈਠੇ ਨੇ, ਸਾਰਿਆਂ ਨੂੰ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਲੱਖ ਲੱਖ ਵਧਾਈ ਹੋਵੇ।
ਪ੍ਰੋਫੈਸਰ ਮੋਹਨ ਸਿੰਘ ਦੇ ਪੰਜਾਬੀ ਭਵਨ ਨੇੜੇ ਲੱਗੇ ਬੁੱਤ ਨੂੰ ਪੁਸ਼ਪਮਾਲਾ ਅਰਪਿਤ ਕਰਨ ਦੇ ਨਾਲ ਹੀ ਸੰਤਾਲੀਵਾਂ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਅੰਤਰਰਾਸ਼ਟਰੀ ਸੱਭਿਆਚਾਰਕ ਮੇਲਾ ਸਮਾਪਤ ਹੋ ਗਿਆ, ਜਦਕਿ ਬਾਕੀ ਪ੍ਰੋਗਰਾਮ ਨੂੰ ਸੂਬੇ ਅੰਦਰ ਆਈ ਹੜ੍ਹਾਂ ਦੇ ਮੱਦੇਨਜ਼ਰ ਪਹਿਲਾਂ ਹੀ ਰੱਦ ਕਰ ਦਿੱਤਾ ਗਿਆ ਸੀ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਵੱਲੋਂ ਫਾਊਂਡੇਸ਼ਨ ਦੇ ਮੈਂਬਰਾਂ ਨਾਲ ਮਿਲ ਕੇ ਪ੍ਰੋਫੈਸਰ ਮੋਹਨ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ।
ਦੇਖੋ, ਅੱਜ ਮੋਹਨ ਸਿੰਘ ਦੇ ਖਾਸ ਕਰਕੇ ਮੇਲੇ ਦੇ ਵਿੱਚ ਪ੍ਰੋਫੈਸਰ ਜੀ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਉਹਨਾਂ ਦਾ ਮੇਲਾ ਜਿਵੇਂ ਤੁਹਾਨੂੰ ਪਤਾ ਪਿਛਲੇ ਦਿਨੀ ਬਹੁਤ ਵੱਧ ਚੜ੍ਹ ਕੇ ਲਾਇਆ ਜਾਂਦਾ ਸੀ, ਪਰ ਹੁਣ ਆ ਕੁਦਰਤੀ ਪੰਜਾਬ ਦੇ ਅੰਦਰ ਜੋ ਆਫਤ ਆਈ ਸੀ ਹੜ੍ਹਾਂ ਦੀ, ਉਹਦੇ ਕਰਕੇ ਅਸੀਂ ਸੋਚਿਆ ਵੀ ਸਾਰੇ ਲੋਕ ਜਿੱਥੇ ਸਾਡੇ ਪੰਜਾਬੀ ਇਹ ਸੰਕਟ ਦਾ ਸਾਹਮਣਾ ਕਰਦੇ ਸੀਗੇ, ਉੱਥੇ ਅਸੀਂ ਅੱਜ ਸਾਦਗੀ ਦੇ ਤੌਰ ਦੇ ਉੱਤੇ ਲਵਲੀ ਜੀ, ਗਰੇਵਾਲ ਸਾਹਿਬ, ਬਾਬਾ ਜੀ ਔਰ ਸਮੁੱਚੇ ਉਹਨਾਂ ਦੇ ਨਾਲ ਦੇ ਸਾਥੀ ਜੋ ਇਸ ਮੇਲੇ ਦੀ ਰੌਣਕ ਬਣਾਉਂਦੇ ਸੀਗੇ, ਉਹਦੇ ਵਿੱਚ ਅੱਜ ਸਾਦਗੀ ਦੇ ਵਿੱਚ ਕਰਕੇ ਉਹਨੂੰ ਅਸੀਂ ਅੱਜ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਮਨਾਇਆ ਵਾ ਇੱਥੇ ਉਹਨਾਂ ਦੇ ਸਟੈਚੂ ਦੇ ਥੱਲੇ। ਔਰ ਅਸੀਂ ਅਗਲੇ ਸਾਲ ਇਹ ਮੇਲਾ ਜਿਹੜਾ ਇਸੇ ਤਰ੍ਹਾਂ ਹੀ ਮਨਾਵਾਂਗੇ ਜਿਵੇਂ ਪਿਛਲੀ ਵਾਰ ਮਨਾਉਂਦੇ ਸੀ। ਕੁਦਰਤੀ ਜਦੋਂ ਪੰਜਾਬੀਆਂ ਦਾ ਇੱਕ ਨੇਚਰ ਆ, ਸੁਭਾਅ ਆ, ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ, ਅਸੀਂ ਤਾਂ ਪੰਜਾਬ ਦੇ ਬਾਹਰ ਅਗਰ ਕੋਈ ਭੀੜ ਪੈਂਦੀ ਆ ਉੱਥੇ ਆਪਣਾ ਯੋਗਦਾਨ ਵੀ ਪਾਉਂਦੇ ਹਾਂ ਔਰ ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ, ਮੁਸੀਬਤ ਦੇ ਵਿੱਚ ਖੜ੍ਹਦੇ ਵੀ ਹਾਂ। ਇਹ ਤਾਂ ਸਾਡੇ ਪੰਜਾਬ ਦੇ ਅੰਦਰ ਆਈ ਸੀ, ਅਸੀਂ ਸਾਰੇ ਪੰਜਾਬੀਆਂ ਨੇ ਇਸ ਗੱਲ ਦਾ ਫੈਸਲਾ ਕੀਤਾ ਕਿ ਮੇਲਾ ਜਿਹੜਾ ਵਾ ਅਗਲੀ ਵਾਰ ਇਹਦੂ ਡਬਲ ਮਨਾਵਾਂਗੇ, ਪਰ ਐਤਕੀ ਜਿਹੜਾ ਸਾਡੇ ਤੇ ਆਫਤ ਆਈ ਆ ਇਹਨੂੰ ਪਹਿਲਾਂ ਨਜਿੱਠਣ ਲਈ ਔਰ ਪੰਜਾਬ ਸਰਕਾਰ ਵੀ ਇਹਦੇ ਲਈ ਬਹੁਤ ਪੱਬਾਂ ਭਾਰ ਹੋ ਕੇ ਕੰਮ ਕਰ ਰਹੀ ਆ ਆਪਣਾ। ਔਰ ਅਸੀਂ ਸਾਰੇ ਅੱਜ ਜਿੱਥੇ ਮੇਲੇ ਉਹਨਾਂ ਦੇ ਹੀ ਲੱਗਦੇ ਆ ਜਿਹੜੇ ਦੁਨੀਆ ਦੇ ਅੰਦਰ ਆਪਣੀ ਛਾਪ ਛੱਡ ਕੇ ਜਾਂਦੇ ਆ, ਮੋਹਨ ਸਿੰਘ ਵੀ ਇੱਕ ਉਹਨਾਂ 'ਚ ਸ਼ਖਸੀਅਤ ਸੀਗੇ ਜਿਹੜੇ ਆਪਣੀ ਛਾਪ ਛੱਡ ਕੇ ਗਏ। ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਜਿੱਥੇ ਅਸੀਂ ਸ਼ਰਧਾ ਸੁਮਨ ਵੀ ਭੇਟ ਕਰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੇ ਪੰਜਾਬ ਨੂੰ ਔਰ ਸਾਡੇ ਪੰਜਾਬੀਅਤ ਨੂੰ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੇ।
ਇਹ ਇੱਕ ਉਹਨਾਂ ਬੁੱਤ ਜਿਹੜਾ ਅ, ਸਥਾਪਿਤ ਕਰਨ ਦੀ ਮੰਗ ਹੈ ਆਰਤੀ ਚੌਂਕ।
ਦੇਖੋ, ਇਹ ਇਹ ਤਾਂ ਕਿਸੇ ਨੂੰ ਕਹਿਣ ਦੀ ਵੀ ਲੋੜ ਨਹੀਂ, ਇਹ ਇਹਨਾਂ ਦੀ ਆਪਣੀ ਜਿਹੜੀ ਸੋਚ ਆ, ਉਹ ਸਾਡੀ ਵੀ ਇਹੀ ਸੋਚ ਆ ਕਿ ਜਿੱਥੇ ਇਹਨਾਂ ਦਾ ਪਹਿਲਾਂ ਲੱਗਿਆ ਹੋਇਆ ਸੀਗਾ ਉੱਥੇ ਹੀ ਦੁਬਾਰਾ ਲਾਈਏ, ਤਾਂ ਕਿ ਲੋਕਾਂ ਨੂੰ ਆਉਂਦੇ ਜਾਂਦਿਆਂ ਨੂੰ ਪਤਾ ਲੱਗੇ ਵੀ ਕਿਸੇ ਨੇ ਆਪਣਾ ਪੰਜਾਬੀ ਮਾਂ ਬੋਲੀ ਦੇ ਅੰਦਰ ਵੀ ਆਪਣਾ ਛਾਪ ਛੱਡੀ ਆ। ਇਸ ਕਰਕੇ ਅਸੀਂ ਸਾਰੇ ਹੀ ਅਗਲੀ ਵਾਰ ਮਹਾਰਾਜ ਸੁੱਖ ਰੱਖੇ ਉੱਥੇ ਹੀ ਮਨਾਵਾਂਗੇ।
ਅੱਜ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਅੰਤਰਰਾਸ਼ਟਰੀ ਸੱਭਿਆਚਾਰਕ ਮੇਲਾ ਜਿਹੜਾ ਪਿਛਲੇ ਸੰਤਾਲੀ ਸਾਲ ਤੋਂ ਲੱਗਦਾ ਆ ਰਿਹਾ, ਸਰਦਾਰ ਜਗਦੇਵ ਸਿੰਘ ਜੱਸੋਵਾਲ ਨੇ ਪ੍ਰੋਫੈਸਰ ਮੋਹਨ ਸਿੰਘ ਦੀ ਯਾਦ ਦੇ ਵਿੱਚ ਇਹ ਮੇਲਾ ਸ਼ੁਰੂ ਕੀਤਾ ਸੀ ਔਰ ਜੱਸੋਵਾਲ ਸਾਹਿਬ ਦੀ ਸ਼ਿੱਦਤ, ਉਹਨਾਂ ਦੇ ਸਾਥੀਆਂ ਦੀ ਸ਼ਿੱਦਤ, ਸਰਦਾਰ ਪ੍ਰਗਟ ਸਿੰਘ ਗਰੇਵਾਲ, ਗੁਰਭਜਨ ਗਿੱਲ ਜੀ, ਇਸ ਵੇਲੇ ਰਜੀਵ ਲਵਲੀ ਜੀ ਇੱਥੇ ਖੜ੍ਹੇ ਨੇ, ਗੁਰਨਾਮ ਸਿੰਘ ਧਾਲੀਵਾਲ ਇੱਥੇ ਨੇ, ਅਮਨ ਮਨਿੰਦਰ ਉਹਨਾਂ ਦੇ ਜਿਹੜੇ ਪੋਤਰੇ ਨੇ ਉਹ ਇੱਥੇ ਨੇ। ਇਹਨਾਂ ਦੀ ਪੂਰੀ ਟੀਮ ਸੀ ਜਿਹੜੀ, ਮਤਲਬ ਇਹਨਾਂ ਨੇ ਉਸ ਮੇਲੇ ਨੂੰ ਕਦੇ ਵੀ ਠੰਡਾ ਨਹੀਂ ਪੈਣ ਦਿੱਤਾ। ਉਹਨਾਂ ਦਿਨਾਂ 'ਚ ਵੀ ਜਦੋਂ ਪੰਜਾਬ ਦੇ ਵਿੱਚ ਲੋਕ ਚਾਰ ਪੰਜ ਵਜੇ ਤੋਂ ਬਾਅਦ ਘਰੋਂ ਨਹੀਂ ਸੀ ਬਾਹਰ ਨਿਕਲਦੇ, ਇਸ ਤਰ੍ਹਾਂ ਦੇ ਹਾਲਾਤ ਵੀ ਹੋਏ ਪੰਜਾਬ ਦੇ, ਪਰ ਪ੍ਰੋਫੈਸਰ ਮੋਹਨ ਸਿੰਘ ਮੇਲਾ ਲਗਾਤਾਰ ਲੱਗਦਾ ਰਿਹਾ। ਜਗਦੇਵ ਸਿੰਘ ਜੱਸੋਵਾਲ ਸਾਡੇ ਵਿੱਚੋਂ ਚਲੇ ਗਏ, ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ, ਪਰ ਉਸ ਤੋਂ ਬਾਅਦ ਉਸ ਮੇਲੇ ਦੀ ਵਾਗਡੋਰ ਨੂੰ ਇਹਨਾਂ ਸਾਥੀਆਂ ਨੇ ਸੰਭਾਲਿਆ ਔਰ ਲਗਾਤਾਰ ਇਹ ਮੇਲਾ ਚੱਲਦਾ ਰਿਹਾ। ਇਸ ਵਾਰ ਵੀ ਇਹ ਮੇਲਾ ਜਿਹੜਾ ਉਹ ਪੁਸ਼ਪਮਾਲਾ ਦੇ ਨਾਲ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੇ ਬੁੱਤ ਦੇ ਉੱਪਰ ਪੁਸ਼ਪਮਾਲਾ ਦੇ ਨਾਲ ਸ਼ੁਰੂ ਹੋਇਆ, ਲੇਕਿਨ ਕਿਉਂਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਬਹੁਤ ਹੜ੍ਹਾਂ ਨੇ ਮਾਰ ਕੀਤੀ ਆ, ਇੱਕ ਉਹ ਦੁਖਦਾਈ ਘਟਨਾ ਸੀ ਪੰਜਾਬ ਵਾਸੀਆਂ ਦੇ ਲਈ ਜਿਹੜੀ ਜਿਹਦਾ ਅੱਜ ਵੀ ਸਾਡੇ 'ਤੇ ਅਸਰ ਹੈ, ਆਰਥਿਕ ਤੌਰ 'ਤੇ ਵੀ ਉਹਨੇ ਬਹੁਤ ਮਾਰ ਕੀਤੀ ਆ। ਉਹਦੇ ਸ਼ੋਕ ਦੇ ਵਿੱਚ ਇਸ ਪ੍ਰਬੰਧਕੀ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਇਸ ਵਾਰੀ ਸੰਤਾਲੀਵੇਂ ਮੇਲੇ 'ਤੇ ਕਿਸੇ ਕਿਸਮ ਦਾ ਜਿਹੜਾ ਗਾਉਣ ਪਾਣੀ ਦਾ ਪ੍ਰੋਗਰਾਮ ਹੁੰਦਾ ਜਾਂ ਮਤਲਬ ਢੋਲ ਵਾਜੇ ਹੁੰਦੇ ਆ ਉਹ ਨਹੀਂ ਹੋਊਗਾ, ਸੱਭਿਆਚਾਰਕ ਸਟੇਜ ਨਹੀਂ ਹੋਊਗੀ, ਸਿਰਫ ਪੁਸ਼ਪਮਾਲਾ ਦੇ ਨਾਲ ਹੀ ਜਿਹੜਾ ਇਹ ਮੇਲਾ ਇਹਨੂੰ ਮਨਾਇਆ ਗਿਆ ਅਤੇ ਅਗਲੀ ਵਾਰੀ ਤੋਂ ਇਹ ਮੇਲਾ ਇਸੇ ਤਰ੍ਹਾਂ ਖੂਬਸੂਰਤੀ ਨਾਲ ਮਨਾਇਆ ਜਾਊਗਾ। ਮੈਂ ਪ੍ਰੋਫੈਸਰ ਮੋਹਨ ਸਿੰਘ ਦੇ ਇਸ ਮੇਲੇ ਨਾਲ ਜੁੜੇ ਸਾਰੇ ਦੋਸਤਾਂ ਦਾ ਸਵਾਗਤ ਕਰਦਾ ਜਿਹੜੇ ਇੱਥੇ ਆਏ ਆ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ।
ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਵੀ ਆਪਾਂ ਪ੍ਰੋਫੈਸਰ ਮੋਹਨ ਸਿੰਘ ਜੀ ਨੂੰ ਹਰ ਵਾਰੀ ਉਹਨਾਂ ਦੇ ਜਨਮ ਦਿਨ ਤੇ ਮੇਲੇ ਲਾ ਕੇ ਯਾਦ ਕਰਦੇ ਹਾਂ। ਸੋ ਇਸ ਵਾਰੀ ਜਿਸ ਤਰ੍ਹਾਂ ਹੜ੍ਹ ਆਏ ਪਿੱਛੇ ਤਿੰਨ ਚਾਰ ਮਹੀਨੇ ਪਹਿਲਾਂ ਪੰਜਾਬ 'ਚ, ਉਸ ਸਥਿਤੀ ਨੂੰ ਦੇਖਦੇ ਹੋਏ ਅਸੀਂ ਸੋਚ ਲਿਆ ਸੀਗਾ ਵੀ ਜਿੰਨੀ ਦੇਰ ਤੱਕ ਸਾਡਾ ਪੰਜਾਬ ਦੁਬਾਰਾ ਸੁਹਿਰਦ ਨਹੀਂ ਹੁੰਦਾ, ਪੰਜਾਬੀ ਆਪਣੇ ਸਿਰ ਪੈਰ ਨਹੀਂ ਖੜ੍ਹੇ ਹੁੰਦੇ, ਅਸੀਂ ਕੋਈ ਵੀ ਇਹੋ ਜਿਹੀ ਖੁਸ਼ੀ ਨਹੀਂ ਮਨਾਵਾਂਗੇ। ਸੋ ਅਸੀਂ ਇਸ ਮੇਲੇ ਨੂੰ ਪੋਸਟਪੋਨ ਕੀਤਾ। ਅਦਰਵਾਈਜ਼ ਬਹੁਤ ਦੇਰ ਤੋਂ ਤਿਆਰੀ ਚੱਲ ਰਹੀ ਸੀ ਵੀ ਚੰਗੇ ਚੰਗੇ ਕਲਾਕਾਰ ਹਰ ਸਾਲ ਜਿਵੇਂ ਆਉਂਦੇ ਨੇ, ਇਸ ਵਾਰ ਹੋਰ ਵਧੀਆ ਲੈ ਕੇ ਆਵਾਂਗੇ, ਲੇਕਿਨ ਇਹ ਕਾਰਨ ਹੋਇਆ ਜੋ ਅਸੀਂ ਮੇਲਾ ਸੱਭਿਆਚਾਰਕ ਸਟੇਜ ਨਹੀਂ ਲਗਾ ਰਹੇ। ਬਹੁਤ ਸਾਦਗੀ ਨਾਲ ਪ੍ਰੋਫੈਸਰ ਸਾਹਿਬ ਦੇ ਬੁੱਤ 'ਤੇ ਹਾਰ ਪਾ ਕੇ ਸ਼ਰਧਾ ਸੁਮਨ ਭੇਟ ਕਰਕੇ ਜਿਹੜਾ ਪੰਜਾਬੀ ਸਾਹਿਤ ਅਕੈਡਮੀ ਦੇ ਵਿੱਚ ਕਵੀ ਦਰਬਾਰ ਤੇ ਗੋਸ਼ਟੀ ਇੱਥੇ ਤੱਕ ਹੀ ਸੀਮਿਤ ਜਿਹੜਾ ਮੇਲਾ ਰਹੇ।
ਜੀ। ਤੇ ਇੱਕ ਤੁਸੀਂ ਪੱਪੀ ਜੀ ਨਾਲ ਕਿਹਾ ਸੀਗਾ ਸਟੈਚੂ ਆਰਤੀ ਚੌਂਕ ਲੈ ਕੇ ਜਾਣ ਲਈ
ਸਟੈਚੂ ਜਿਹੜਾ ਚਾਂਦਨੀ ਚੌਂਕ ਲੱਗ ਗਿਆ।
ਜੀ ਬਿਲਕੁਲ, ਉਹ ਉਹਨਾਂ ਨੇ ਦੇਖੋ ਵਾਅਦਾ ਵੀ ਕੀਤਾ, ਉਹਨਾਂ ਨੇ ਕਿਹਾ ਵੀ ਮੈਨੂੰ ਲਿਖ ਕੇ ਦਿਓ ਵੀ ਮੈਂ ਜੋ ਕਰਨ ਵਾਲਾ ਵੀ ਮੈਂ ਉਹ ਇਹ ਤੁਹਾਡਾ ਸਟੈਚੂ ਆਰਤੀ ਚੌਂਕ 'ਚ ਹੀ ਦੁਬਾਰਾ ਇਹਨੂੰ ਸਟੈਬਲ ਕਰਾਵਾਂਗਾ।
ਤੇ ਉਹ।
ਸੋ ਮੈਨੂੰ ਆਸ ਤੇ ਉਮੀਦ ਆ ਵੀ ਐਮ ਐਲ ਏ ਸਾਹਿਬ ਜੋ ਕਹਿ ਕੇ ਗਏ ਨੇ ਉਹ ਬਿਲਕੁਲ ਕੰਮ ਕਰਾਉਣਗੇ, ਕੋਈ ਐਸੀ ਗੱਲ ਨਹੀਂ। ਔਰ ਦੁਬਾਰਾ ਫੇਰ ਜਿਹੜਾ ਆਰਤੀ ਚੌਂਕ ਆ ਪ੍ਰੋਫੈਸਰ ਮੋਹਨ ਸਿੰਘ ਚੌਂਕ ਦੇ ਨਾਮ ਤੋਂ ਹੀ ਜਾਣਿਆ ਜਾਏਗਾ। ਸੋ ਸਾਰਿਆਂ ਨੂੰ ਕੋਨੇ-ਕੋਨੇ 'ਚ ਜਿੱਥੇ ਵੀ ਪੰਜਾਬੀ ਭਰਾ ਬੈਠੇ ਨੇ, ਸਾਰਿਆਂ ਨੂੰ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਲੱਖ ਲੱਖ ਵਧਾਈ ਹੋਵੇ। ਬਹੁਤ ਬਹੁਤ ਮਿਹਰਬਾਨੀ, thank you very much.